ਸਾਡਾ ਪਿੰਡ ਮੁਸਲਮਾਨਾਂ ਦਾ ਸੀ ਤੇ 47 ਦੀ ਵੰਡ ਵੇਲੇ ਮੁਸਲਮਾਨਾਂ ਨੇ ਜਾਣ ਲੱਗੇ ਕਿਹਾ ਸੀ ਕਿ ਸਰਦਾਰੋ, ਸਾਡੀਆਂ ਮਸੀਤਾਂ ਨਾ ਢਾਹਿਓ, ਤਾਂ ਸਾਡੇ ਪਿੰਡ ਵਾਲਿਆਂ ਨੇ ਗੁਰਦੁਆਰਾ ਨਹੀਂ ਬਣਾਇਆ, ਮਸੀਤ ਵਿੱਚ ਲਿਆ ਕੇ ਹੀ ਆਪਣਾ ਬਾਬਾ ਰੱਖ ਲਿਆ। ਇਹ ਸੁਪਨਾ ਫਿਲਮ ਦਾ ਇੱਕ ਡਾਇਲੋਗ ਇਸ ਪਿੰਡ ਦੇ ਉੱਪਰ ਬਿਲਕੁਲ ਸਹੀ ਢੁਕਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਮਟੀਲੀ ਰਠਾਣ ਵਿਖੇ। ਪਿੰਡ ਮਟੀਲੀ 1947 ਦੀ ਵੰਡ ਤੋਂ ਪਹਿਲਾਂ ਮੁਸਲਮ ਬਰਾਦਰੀ ਦਾ ਮੇਨ ਪਿੰਡ ਸੀ। ਇਸ ਪਿੰਡ ਦੇ ਵਿੱਚ ਤਿੰਨ ਮਸੀਤਾਂ ਸੀ 1947 ਦੀ ਵੰਡ ਤੋਂ ਪਹਿਲਾਂ। ਤੇ ਦੋਸਤੋ, ਅੱਜ ਇੱਥੇ ਆਪਾਂ ਤੁਹਾਨੂੰ 1947 ਦੀ ਵੰਡ ਤੋਂ ਪਹਿਲਾਂ ਦੀਆਂ ਬਣੀਆਂ ਹੋਈਆਂ ਉਹ ਮਸੀਤਾਂ ਦਿਖਾਵਾਂਗੇ। ਬੇਸ਼ੱਕ 1947 ਦੀ ਵੰਡ ਹੋਈ ਤੇ ਲਹਿੰਦੇ ਪੰਜਾਬ ਦੇ ਲੋਕ ਚੜ੍ਹਦੇ ਪੰਜਾਬ ਗਏ ਤੇ ਚੜ੍ਹਦੇ ਪੰਜਾਬ ਦੇ ਲੋਕ ਲਹਿੰਦੇ ਪੰਜਾਬ ਚਲੇ ਗਏ, ਪਰ 47 ਦੀ ਵੰਡ ਨੇ ਜਿਹੜੇ ਜ਼ਖਮ ਦਿੱਤੇ, ਉਹ ਅੱਜ ਵੀ ਬਿਲਕੁਲ ਉਸੇ ਤਰ੍ਹਾਂ ਨੇ। ਵੰਡ ਦੀਆਂ ਨਿਸ਼ਾਨੀਆਂ ਨੂੰ ਦੇਖੀਏ ਤਾਂ ਦਿਲਾਂ ਦੇ ਵਿੱਚ ਇੱਕ ਖਿੱਚ ਜਿਹੀ ਪੈਂਦੀ ਹੈ। ਚੜ੍ਹਦੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਲਹਿੰਦੇ ਪੰਜਾਬ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ, ਉਹ ਉਹਨਾਂ ਦੇ ਜਾ ਕੇ ਦਰਸ਼ਨ ਦੀਦਾਰ ਕਰ ਸਕਣ, ਤੇ ਲਹਿੰਦੇ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਜਿਹੜੀਆਂ ਚੜ੍ਹਦੇ ਪੰਜਾਬ ਦੇ ਵਿੱਚ ਮਸਜਿਦਾਂ ਰਹਿ ਗਈਆਂ, ਉਹ ਉਹਨਾਂ ਨੂੰ ਜਾ ਕੇ ਇੱਕ ਵਾਰ ਫੇਰ ਤੱਕ ਸਕਣ। ਤਾਂ ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਜਿਹੜੀਆਂ ਵੰਡ ਦੀਆਂ ਨਿਸ਼ਾਨੀਆਂ ਨੇ, ਉਹਨਾਂ ਦੀ ਕਵਰੇਜ ਕਰਕੇ ਆਪਣੇ ਚੈਨਲ ਦੇ ਰਾਹੀਂ ਸਾਂਝੇ ਕਰਦੇ ਹਾਂ ਕਿ ਦੂਰ ਦੁਰੇਡੇ ਬੈਠੇ ਲੋਕ ਉਹਨਾਂ ਚੀਜ਼ਾਂ ਨੂੰ ਅੱਜ ਵੀ ਦੇਖ ਸਕਣ। ਦੋਸਤੋ, ਇਹ ਪਿੰਡ ਮਟੀਲੀ ਰਠਾਣ ਦੀ ਜਿਹੜੀ ਮਸਜਿਦ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਦੱਸਦੇ ਆ ਕਿ 1947 ਦੀ ਵੰਡ ਤੋਂ 5-6 ਸਾਲ ਪਹਿਲਾਂ ਹੀ ਬਣੀ ਸੀ ਤੇ 1947 ਦੀ ਵੰਡ ਹੋਣ ਤੋਂ ਬਾਅਦ ਜਦੋਂ ਮੁਸਲਮਾਨ ਪਰਿਵਾਰ ਇੱਥੋਂ ਚਲੇ ਗਏ, ਤਾਂ ਜਿਹੜੇ ਇੱਥੇ ਆ ਕੇ ਲੋਕ ਵਸੇ, ਉਹਨਾਂ ਨੇ ਫਿਰ ਇਸ ਰੱਬ ਦੇ ਘਰ ਦੇ ਵਿੱਚ ਫਿਰ ਉਸੇ ਤਰੀਕੇ ਦੇ ਨਾਲ ਰੱਬ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਇਸ ਮਸਜਿਦ ਦੇ ਵਿੱਚ ਪਿੰਡ ਵਾਸੀਆਂ ਨੇ ਜਿਹੜਾ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਹ ਕਰ ਲਿਆ। ਇਹ ਮਸਜਿਦ 1947 ਤੋਂ ਜਿਸ ਤਰ੍ਹਾਂ 5-6 ਸਾਲ ਪਹਿਲਾਂ ਬਣੀ, ਵੰਡ ਤੋਂ ਬਾਅਦ ਕਹਿੰਦੇ ਕੁਝ ਸਮਾਂ ਇੱਥੇ ਪੁਲਿਸ ਚੌਂਕੀ ਵੀ ਰਹੀ ਸੀ। ਹੁਣ ਪੁਲਿਸ ਚੌਂਕੀ ਪਿੰਡ ਦੀ ਬਾਹਰਲੇ ਪਾਸੇ ਚਲੀ ਗਈ ਤੇ ਇੱਥੇ ਗੁਰਦੁਆਰਾ ਸਾਹਿਬ ਸੀ। ਦੋਸਤੋ, ਬੇਸ਼ੱਕ ਪਿੰਡ ਵਾਲਿਆਂ ਨੇ ਜਿਹੜਾ ਹੁਣ ਗੁਰਦੁਆਰਾ ਸਾਹਿਬ ਆ, ਉਹ ਨਵਾਂ ਬਣਾ ਲਿਆ ਬਿਲਕੁਲ ਇਸ ਦੇ ਸਾਹਮਣੇ ਵਾਲੇ ਪਾਸੇ। ਤੇ ਇਹ 1947 ਦੀ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਜਿਹੜੀ ਮਸਜਿਦ ਆ, ਇਹ ਅੱਜ ਵੀ ਪਿੰਡ ਦੇ ਵਿੱਚ ਉਸੇ ਤਰੀਕੇ ਦਿਖਾਈ ਦਿੰਦੀ ਆ। ਇਹ ਤੁਹਾਨੂੰ ਉੱਪਰਲੇ ਪਾਸਿਓਂ ਦਿਖਾ ਰਹੇ ਹਾਂ। ਪਿੰਡ ਦੇ ਵਿੱਚ ਤਿੰਨ ਮਸਜਿਦਾਂ ਨੇ ਤੇ ਦੋ ਮਸਜਿਦਾਂ ਦਾ ਜਿਹੜਾ ਡਿਜ਼ਾਈਨ ਕਹਿ ਲਓ, ਨਕਸ਼ਾ ਕਹਿ ਲਓ, ਉਹ ਬਿਲਕੁਲ ਤੁਹਾਨੂੰ ਵੇਖ ਕੇ ਇੱਕੋ ਜਿਹਾ ਲੱਗੇਗਾ, ਭੁਲੇਖਾ ਪੈਂਦਾ ਕਿ ਸ਼ਾਇਦ ਇੱਕੋ ਹੀ ਮਸਜਿਦ ਹੋਵੇ। ਇਹ ਉੱਪਰਲੇ ਪਾਸੇ ਤੋਂ ਦੇਖ ਰਹੇ ਹਾਂ, ਇਸ ਦੇ ਉੱਪਰ ਕੁਝ ਲਿਖਿਆ ਵੀ ਹੋਇਆ, ਜਿਹੜੇ ਦੋਸਤਾਂ ਨੇ ਪੜ੍ਹ ਲਿਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ।
ਇਹ ਹੁਣ ਨਵਾਂ ਗੁਰਦੁਆਰਾ ਸਾਹਿਬ ਇੱਥੇ ਬਣ ਚੁੱਕਾ ਹੈ, ਬਿਲਕੁਲ ਇਸ ਮਸਜਿਦ ਦੇ ਸਾਹਮਣੇ ਕਹਿ ਲਈਏ ਜਾਂ ਥੋੜ੍ਹਾ ਜਿਹਾ ਸੱਜੇ ਹੱਥ ਉਸੇ ਜਗ੍ਹਾ ਦੇ ਵਿੱਚ ਆ। ਤੇ ਇੱਕ ਪਾਸੇ ਜਿਹੜੀ ਇਹ ਮਸਜਿਦ ਅੱਜ ਵੀ ਉਸੇ ਤਰੀਕੇ ਦੇ ਨਾਲ ਸੰਭਾਲੀ ਹੋਈ ਆ। ਦੋਸਤੋ, ਮਟੀਲੀ ਜਿਹੜਾ ਪਿੰਡ ਆ, ਮਟੀਲੀ ਰਠਾਣ, ਇਹ ਦੱਸਦੇ ਆ ਕਿ ਵੰਡ ਤੋਂ ਪਹਿਲਾਂ ਕੁਤਬੇ ਦੀ ਮਟੀਲੀ ਵੱਜਦੀ ਸੀ ਤੇ ਅੱਜ ਇਹ ਮਟੀਲੀ ਰਠਾਨਾਂ ਦੀ ਵੱਜਦੀ ਆ। ਇਹ ਦੂਸਰੀ ਮਸਜਿਦ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਸ ਦੇ ਉੱਪਰ ਕਲੀ ਵਗੈਰਾ ਕੀਤੀ ਹੋਈ ਹੈ। ਇਹਦੇ ਉੱਪਰ ਵੀ ਦਰਵਾਜ਼ੇ ਦੇ ਉੱਪਰ ਕੁਛ ਲਿਖਿਆ ਹੋਇਆ, ਜਿਹੜਾ ਇਸ ਦਾ ਮੇਨ ਗੇਟ ਬਣਿਆ ਜਿੱਥੋਂ ਐਂਟਰ ਕਰਕੇ ਇਸ ਮਸਜਿਦ ਵੱਲ ਨੂੰ ਜਾਈਦਾ। ਤੇ ਆਓ ਆਪਾਂ ਅੰਦਰ ਵੀ ਚੱਲਦੇ ਹਾਂ, ਸਾਹਮਣੇ ਵਾਲੇ ਪਾਸੇ ਤੋਂ ਵੀ ਤੁਹਾਨੂੰ ਦਿਖਾਉਣੇ ਆ। ਦੋਸਤੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਦੋਨਾਂ ਮਸਜਿਦਾਂ ਦਾ ਜਿਹੜਾ ਉੱਪਰਲੇ ਪਾਸੇ ਤੋਂ ਡਿਜ਼ਾਈਨ, ਆਕਾਰ, ਉਹ ਬਿਲਕੁਲ ਇੱਕੋ ਜਿਹਾ ਲੱਗਦਾ ਹੈ। ਜਿਸ ਤਰ੍ਹਾਂ ਪਹਿਲੀ ਮਸਜਿਦ ਦੇ ਵਿੱਚ ਤੁਸੀਂ ਦੇਖਿਆ, ਉਸੇ ਤਰੀਕੇ ਦੇ ਨਾਲ ਇਹ ਦੂਸਰੀ ਮਸਜਿਦ ਆ। ਇਹਦੇ ਵਿੱਚ ਹੁਣ ਮੌਜੂਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਇਹ ਇਸ ਪਿੰਡ ਦੇ ਵਿੱਚ ਪੁਰਾਣਾ ਇੱਕ ਅੰਮ੍ਰਿਤ ਦਾ ਖੂਹ ਆ ਤੇ ਇਹ ਖੂਹ ਵੀ ਦੱਸਦੇ ਆ ਕਿ 47 ਦੀ ਵੰਡ ਤੋਂ ਪਹਿਲਾਂ ਦਾ ਹੈ ਤੇ ਇਹ ਖੂਹ ਅੱਜ ਵੀ ਚੱਲਦਾ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਦੋਸਤੋ, ਇੱਥੇ ਜਿਹੜਾ ਬਾਲਟੀ ਆ, ਉਸ ਦੇ ਨਾਲ ਇੱਥੋਂ ਜਲ ਕੱਢਿਆ ਜਾਂਦਾ ਹੈ। ਇਸ ਦੀ ਆਪਾਂ ਇੱਕ ਡਿਟੇਲ ਵੀਡੀਓ ਅਲੱਗ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦੋਸਤੋ, ਇਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀਆਂ ਪਿੰਡ ਦੇ ਵਿੱਚ ਮਸਜਿਦਾਂ ਨੇ ਉਹ ਦਿਖਾਈਆਂ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ? ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਇਸ ਨੂੰ ਸ਼ੇਅਰ ਲਾਜ਼ਮੀ ਕਰਿਆ ਜੇ ਤੇ ਜਾਂਦੇ ਜਾਂਦੇ ਦੋਸਤੋ, ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ ਤੇ ਅਗਲੀ ਵੀਡੀਓ ਵੀ ਤੁਹਾਡੇ ਨਾਲ ਮਟੀਲੀ ਰਠਾਨ ਦੀ ਅਸੀਂ ਜਲਦੀ ਸਾਂਝੀ ਕਰਾਂਗੇ। ਧੰਨਵਾਦ।